ਇਹਦੀ ਭੈਣ ਦੇ, ਹੁਣ ਤੱਕ ਤਾਂ ਸੁਣਦੇ ਆਏ ਤੇ ਵੀ ਸਰਕਾਰ ਲੋਕਾਂ ਨੂੰ ਸਿੱਧੇ ਰਾਹ ਪਾਉਂਦੀ ਹੈ, ਪਰ ਜ਼ਿੰਦਗੀ 'ਚ ਪਹਿਲੀ ਵਾਰ ਇਹ ਵੀ ਵੇਖ ਲਿਆ ਵੀ ਸਰਕਾਰ ਲੋਕਾਂ ਨੂੰ ਸਿਆਸਤਾਂ ਵੀ ਸਿਖਾਉਂਦੀ ਹੈ। ਆ ਚਾਰ ਪੰਜ ਕੁ ਦਿਨ ਪਹਿਲਾਂ ਜਿਉਂ ਲੱਗੇ ਖੜੇ ਹੋਏ ਟਰੈਕਟਰ ਵਾਂਗੂ ਫੇਸਬੁੱਕ ਤੇ ਪੋਸਟਾਂ ਨੂੰ ਧੱਕਾ ਲਾਉਣ, ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਤੋਂ ਡਰਦੇ ਸੈਂਟਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਵਾਲੇ ਮਸਲੇ ਤੋਂ ਵੱਟਿਆ ਕਿਨਾਰਾ, ਸੈਨੇਟ ਦੀਆਂ ਚੋਣਾਂ ਦਾ ਫੈਸਲਾ ਲਿਆ ਵਾਪਸ। ਪਤੰਦਰੋ, ਅੱਜ ਮੈਂ ਤੁਹਾਨੂੰ ਐ ਪੁੱਛਦਾ ਵੀ ਜੇ ਤੁਹਾਡੀਆਂ ਪੋਸਟਾਂ ਤੇ ਤੁਹਾਡੀ ਸਰਕਾਰ ਤੋਂ ਡਰਦੇ ਸੈਂਟਰ ਸਰਕਾਰ ਦਾ ਉਹ ਫੈਸਲਾ ਵਾਪਸ ਲਿਆ ਹੋਇਆ ਹੈ, ਫਿਰ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਰੌਲਾ ਨਾਨਕਿਆਂ ਤੇ ਦਾਦਕਿਆਂ ਵਾਂਗੂ ਭਾਜੀ ਵੰਡਣ ਪਿੱਛੇ ਪਿਆ ਹੋਇਆ। ਕੱਲ ਸਾਡੇ ਪਿੰਡ ਗਮਾਂਡੀਆਂ ਨੇ ਕਣਕ ਬੀਜਦੇ ਹੋਏ ਗਮਾਂਡੀਆਂ ਦੀ ਵੱਟ ਵੱਢ ਲਈ। ਜਦੋਂ ਬੁੜੇ ਨੂੰ ਪਤਾ ਲੱਗਿਆ, ਉਹਨੇ ਆਪਦੀ ਵੱਟ ਬਚਾਉਣ ਵਾਸਤੇ, ਹੱਕ ਵਾਸਤੇ ਲਵੇ ਜਾ ਕੇ ਪੰਜ ਸੱਤ ਛੱਡੀਆਂ ਕਲਕਾਰੀਆਂ। ਉਹਨਾਂ ਦੇ ਨੌਕਰ ਨੇ ਉੱਤਰ ਕੇ ਬੁੜੇ ਦੇ ਛੇ ਸੱਤ ਡਾਂਗਾਂ ਮਾਰੀਆਂ।
ਅੱਛਾ।
ਜਦੋਂ ਦੂਜੇ ਦਿਨ ਘਰਦਿਆਂ ਨੇ ਇਕੱਠ ਕਰਕੇ ਉਹਦੇ ਮਾਲਕ ਨੂੰ ਪੁੱਛਿਆ, ਉਹ ਕਹਿੰਦਾ ਵੀ ਦੇਖੋ, ਬਾਕੀ ਮੇਰੀ ਰੂਹ ਤਾਂ ਭਾਈਚਾਰਕ ਤੌਰ ਤੇ ਤੁਹਾਡੇ ਬਾਬੇ ਦੇ ਨਾਲ। ਉੱਥੇ ਸਾਰੇ ਬੰਦੇ ਬੈਠੇ ਹੈਰਾਨ, ਕਹਿੰਦੇ ਇਹ ਤੂੰ ਕੀ ਤੋਂ ਇਸ ਤਰ੍ਹਾਂ ਦੀ ਸਿੱਖਿਆ ਲੈ ਕੇ ਖੜ ਗਿਆ? ਕਹਿੰਦਾ ਵੀ ਦੇਖੋ, ਬਾਹਲਾ ਧੱਕਾ ਜਿਹਾ ਨਾ ਕਰੋ, ਪਹਿਲਾਂ ਜੋ ਮਰਜ਼ੀ ਤੀ, ਹੁਣ ਇਹ ਕੰਮ ਸਰਕਾਰੀ ਤੌਰ ਤੇ ਲੀਗਲ ਬਣ ਗਿਆ। ਕਹਿੰਦਾ ਚਲੋ ਵੀ ਹੋ ਖੜੇ, ਜਾਓ ਆਪੋ ਆਪਦੇ ਘਰ। ਜਦੋਂ ਇਹ ਕੰਮ ਸਰਕਾਰ ਦੀ ਦੇਖ ਰੇਖ 'ਚ ਸਰਕਾਰੀ ਤੌਰ ਤੇ ਹੋ ਸਕਦਾ, ਫਿਰ ਸਾਨੂੰ ਕਾਹਦਾ ਡਰ? ਚਲੋ ਜੀ, ਉੱਥੋਂ ਮੂੰਹ ਜਿਹਾ ਝਾੜ ਕੇ ਜਦੋਂ ਅਸੀਂ ਘਰ ਨੂੰ ਆਉਣ ਲੱਗੇ, ਗਾਹਾਂ ਬੀਹੀ ਦੇ ਵਿੱਚ ਦੇਖਿਆ ਇੱਕ ਗਵਾਂਢੀ ਆਪਦੇ ਘਰ ਵਾਲੀ ਨਾਲ ਲੜਨ ਲੱਗ ਰਿਹਾ। ਕਹਿੰਦਾ ਅੰਨੀਏ ਅਕਲ ਦੀ ਏ, ਜਦੋਂ ਮੇਰੀ ਮਾਂ ਨੂੰ ਸੱਤ ਦਿਨ ਹੋ ਗਏ ਮੰਜੇ ਤੇ ਪਈ ਨੂੰ ਨੂੰ ਪਾਣੀ ਪਾਣੀ ਕਰਦੀ ਨੂੰ, ਉਦੋਂ ਤਾਂ ਤੈਨੂੰ ਇਹਦੀ ਯਾਦ ਨਹੀਂ ਆਈ। ਹੁਣ ਜਦ ਗੱਲ ਗਵਾਂਢੀਆਂ ਦੇ ਬਸ ਰੌਲਾ ਪੈ ਕੇ ਪੈ ਗਈ, ਹੁਣ ਤੂੰ ਇਹਦੇ ਮੰਜੇ ਕੋਲ ਅੱਖਾਂ ਨੂੰ ਥੁੱਕ ਲਾ ਕੇ ਰੋਣ ਬਹਿ ਗਈ। ਕਹਿੰਦਾ ਇਹੋ ਜਿਹੇ ਪਖੰਡਾਂ ਦੀ ਕਿਤਾਬ ਕਿੱਥੇ ਲਿਖੀ ਹੈ? ਕਹਿੰਦੀ ਜੀ ਅੱਜ ਕੱਲ ਕਿਤਾਬ ਕਤੂਬ ਚੋਂ ਪੜਨ ਦੀ ਕੀ ਲੋੜ ਹੈ, ਇਹ ਤਾਂ ਗੱਲ ਮੈਂ ਪੰਜਾਬ ਯੂਨੀਵਰਸਿਟੀ ਦੇ ਮਸਲੇ 'ਚ ਆਪਣੀ ਸਰਕਾਰ ਤੋਂ ਸਿੱਖੀ ਹੈ। ਵੀ ਜਿੰਨਾ ਚਿਰ ਤਾਂ ਕਿਸੇ ਮਸਲੇ ਦਾ ਰੌਲਾ ਨਾ ਪਵੇ, ਜਿੰਨਾ ਚਿਰ ਕੰਮ ਚੱਲਦਾ ਹੋਵੇ ਠੰਡਾ, ਓਨਾ ਚਿਰ ਤਾਂ ਜਿਹੜਾ ਕੁਝ ਹੁੰਦਾ ਹੋਈ ਜਾਣ ਦੋ, ਜਿਹੜਾ ਖਾਂਦਾ ਖਾਈ ਜਾਣ ਦੋ, ਆਪ ਵੀ ਨਜ਼ਾਰੇ ਲਓ, ਹੋਰਾਂ ਨੂੰ ਵੀ ਲੈਣ ਦਿਓ, ਐਨ ਮਗਨ ਹੋ ਕੇ ਐਸ਼ ਆਰਾਮ ਦੇ ਖਿਆਲਾਂ 'ਚ ਖੋਜੋ। ਜਦੋਂ ਜਾਗ ਪਣ ਲੋਕ ਨਿਕਲ ਜੇ ਜੁੱਤੀ, ਫਿਰ ਰੋਣ ਸੂਰਤ ਜਾਂ ਮੂੰਹ ਕਰਕੇ ਅਗਲੇ ਦੇ ਨਾਲ ਹੋ ਜਾਓ। ਚਲੋ ਜੀ, ਜਦੋਂ ਉੱਥੋਂ ਥੋੜਾ ਜਿਹਾ ਗਾਹਾਂ ਤੁਰੇ, ਗਾਹਾਂ ਇੱਕ ਘਰ ਦੇ ਰੌਲਾ ਪੈ ਰਿਹਾ। ਪਤਾ ਲੱਗਿਆ ਵੀ ਬੁੜੇ ਨੇ ਮੁੰਡਿਆਂ ਤੋਂ ਚੋਰੀਓਂ ਅੰਦਰ ਖਾਤੇ ਕਿਸੇ ਨੂੰ ਸੁਪਰ ਸੀਟਰ ਵੇਚਤੇ ਆ। ਹੁਣ ਬੁੜਾ ਤੁਹਾਨੂੰ ਪਤਾ ਹੀ ਹੈ, ਅਗਲਾ ਸੁਪਰ ਸੀਟਰ ਟਰੈਕਟਰ ਲੈ ਕੇ ਪਾਉਣ ਆ ਰਿਹਾ, ਮੁੰਡੇ ਉਹਨੂੰ ਪਾਉਣ ਨਾ ਦੇਣ ਉੱਥੇ ਮੰਗ।
ਜਦੋਂ ਮੁੰਡਿਆਂ ਨੇ ਕੱਢ ਲਈ ਸਮਾਰ ਕੇ ਜੁੱਤੀ, ਬੁੜੇ ਦੇ ਹੋ ਗਏ ਆਲੇ ਦਾਲੇ। ਬੁੜਾ ਕਹਿੰਦਾ ਵੀ ਦੇਖੋ, ਗੱਲ ਸੁਣੋ, ਭਾਵੇਂ ਸੌਦਾ ਕਰਨ ਦੇ ਵਿੱਚ ਮੇਰੇ ਅੰਦਰ ਬੈਠੇ ਕਾਲੇ ਲਾਲਚੀ ਦਿਲ ਦੀ ਚਾਲ ਹੈ, ਪਰ ਕੋਈ ਨਾ, ਤੁਸੀਂ ਘਬਰਾਓ ਨਾ, ਤੁਹਾਡਾ ਬਾਪੂ ਊਂ ਤਾਂ ਤੁਹਾਡੇ ਨਾਲ ਹੈ।